ਆਂਗਨਵਾੜੀ ਮੁਲਾਜ਼ਮ ਯੂਨੀਅਨ ਦੇ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਅੱਗੇ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਧਰਨਾ ਦਿੱਤਾ ਗਿਆ।
ਅੱਜ ਸਾਡੀ ਜਿਹੜੀ ਕਾਲ ਹੈ, ਆਲ ਇੰਡੀਆ ਦੀ ਕਾਲ ਹੈ, ਸਾਰੇ ਦੇਸ਼ ਦੇ ਵਿੱਚ FRS ਨੂੰ ਲੈ ਕੇ। ਤੇ ਪੰਜਾਬ ਦੀ ਜਿਹੜੀ ਸਰਕਾਰ ਹੈ, ਉਹ ਸਾਨੂੰ ਮੋਬਾਈਲ ਦਿੱਤੇ ਨਹੀਂ ਹੈਗੇ। ਸਾਡੇ ਕੋਲ ਜ਼ਬਰਦਸਤੀ ਜਿਹੜਾ ਇਹ ਕੰਮ ਕਰਾਇਆ ਜਾ ਰਿਹਾ ਤੇ ਬਾਕੀ ਸਟੇਟਾਂ ਦੇ ਵਿੱਚ ਵੀ ਇਸ FRS ਨੂੰ ਲੈ ਕੇ ਬਹੁਤ ਵੱਡੀ ਲੜਾਈ ਹੋ ਰਹੀ ਹੈ, ਕਿਉਂਕਿ ਜਿਹੜਾ FRS ਹੈ ਤੇ ਜਿਹੜੀ ਵੀ ਕੋਈ ਗਰਭਵਤੀ ਹੈ, ਚਾਹੇ ਉਹ ਨਰਸਿੰਗ ਹੈ, ਉਹਨਾਂ ਕੋਲ ਮੋਬਾਈਲ ਜ਼ਰੂਰੀ ਹੋਣੇ ਚਾਹੀਦੇ ਆ। ਸਾਡੇ ਕੋਲ ਤਾਂ ਗਰੀਬਾਂ ਦੇ ਬੱਚੇ ਆਉਂਦੇ ਆ, ਉਹਨਾਂ ਨੂੰ ਤਾਂ ਜਿਹੜੀ ਰੋਟੀ ਖਾਣੀ ਆਦਰ ਹੋਈ ਹੋਈ ਆ। ਤੇ ਇਸ ਕਰਕੇ ਅਸੀਂ ਉਹਨਾਂ ਨੂੰ ਇਹੀ ਗੱਲ ਕਹੀ ਵੀ ਉਹ OTP ਤਾਂ ਹੀ ਦਊਗੀ ਜੇ ਉਹਨਾਂ ਕੋਲ ਫੋਨ ਹੋਣਗੇ, ਪਰ ਸਰਕਾਰ ਇਸ ਗੱਲ ਨੂੰ ਨਹੀਂ ਮੰਨ ਰਹੀ ਤੇ ਬਾਰ-ਬਾਰ ਵਰਕਰਾਂ ਨੂੰ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ, ਤਾੜਨਾ ਪੱਤਰ ਕੱਢਿਆ ਜਾ ਰਿਹਾ, ਉਹਨਾਂ ਨੋਟਿਸ ਦਿੱਤੇ ਜਾ ਰਹੇ ਨੇ, ਉਹਨਾਂ ਦੀ ਮਾਨ ਭੱਤੇ 'ਚ ਜਿਹੜਾ ਡਰਾਇਆ ਜਾ ਰਿਹਾ, ਤੁਹਾਡੀ ਤਨਖਾਹ ਨਹੀਂ ਮਿਲਣੀ। ਇਸ ਤਰੀਕੇ ਨਾਲ ਕੁੜੀਆਂ ਦੇ ਵਿੱਚ ਬਹੁਤ ਬੇਚੈਨੀ ਆ ਤੇ ਕੁੜੀਆਂ ਬਹੁਤ ਪਰੇਸ਼ਾਨ ਇਸ ਗੱਲ ਨੂੰ ਲੈ ਕੇ। ਉਹਦੇ ਵਿੱਚ ਜੇਕਰ ਸਾਡੀ ਕੋਈ ਵਰਕਰ ਹੈ, ਉਹ 20 ਤੋਂ ਵੱਧ ਛੁੱਟੀਆਂ ਲੈਂਦੀ ਹੈ ਤੇ ਕੋਈ ਬਿਮਾਰ ਵੀ ਹੋ ਸਕਦਾ, ਕਿਸੇ ਦੇ ਬੱਚਾ ਬਿਮਾਰ ਹੋ ਸਕਦਾ, ਕੋਈ ਬਾਹਰ ਵੀ ਜਾ ਸਕਦੀ ਆ। ਕਹਿੰਦੇ ਜੇ 20 ਤਰੀਕ ਤੋਂ 20 ਦਿਨਾਂ ਤੋਂ ਵੱਧ ਛੁੱਟੀ ਲਿੱਤੀ ਤਾਂ ਉਹਦਾ ਇੰਕਰੀਮੈਂਟ ਕੱਟਿਆ ਜਾਊਗਾ। ਜੇਕਰ ਉਹਦੀ 40 ਸਾਲ ਹੈ ਤੇ ਉਹਦਾ 500 ਰੁਪਏ ਇੰਕਰੀਮੈਂਟ ਕੱਟਿਆ ਜਾ ਰਿਹਾ ਸਾਲ ਦਾ, ਤੇ ਉਹ ਦੇਖੋ ਜੀ 2 ਲੱਖ ਰੁਪਏ ਬਣਦਾ ਜੋ 40 ਸਾਲ ਨੌਕਰੀ ਕਰਦੀ ਹੈ। ਤੇ ਸਿਰਫ ਇੱਕ ਦਿਨ ਦੀ ਤਨਖਾਹ ਕੱਟਣ ਦੇ ਨਾਲ ਉਹਨੂੰ 2 ਲੱਖ ਦਾ ਨੁਕਸਾਨ ਹੋ ਰਿਹਾ। ਅਸੀਂ ਕਿਹਾ ਵੀ ਇਹ ਕਦੇ ਵੀ ਨਹੀਂ ਹੋਇਆ ਹੈਗਾ, ਜਿਹੜਾ ਇਹ ਫੈਸਲਾ, ਇਹਨੂੰ ਤੁਰੰਤ ਵਾਪਸ ਲਓ। ਦੂਜੀ ਗੱਲ ਹੈਗੀ ਆ ਵੀ ਆਂਗਣਵਾੜੀ ਜਿਹੜੀ ਹੈਲਪਰ ਹੈ ਸਾਡੀ, ਤੇ ਉਹ ਉਹਨਾਂ ਦਾ 25-25 ਸਾਲ ਦਾ ਤਜਰਬਾ, 18-18 ਸਾਲ ਦਾ ਤਜਰਬਾ ਹੈ। ਅਸੀਂ ਉਹਨਾਂ ਨੂੰ ਕਿਹਾ ਸੀ ਜਿਹੜੀ ਹੈਲਪਰ ਦੀ ਪ੍ਰਮੋਸ਼ਨ ਹੋਣੀ ਚਾਹੀਦੀ ਹੈ, ਜਦੋਂ ਕਿ ਵਰਕਰ ਦੀ ਜਿਹੜੀ ਪ੍ਰਮੋਸ਼ਨ ਹੈ ਸੁਪਰਵਾਈਜ਼ਰ ਦੀ 10 ਪੜ੍ਹੀ ਹੋਈ ਦੀ, ਤੇ ਹੈਲਪਰ ਦੀ ਕਿਉਂ ਨਹੀਂ ਹੋਣੀ? ਤੇ ਇਹਨਾਂ ਨੇ ਜਿਹੜੀ ਹਦਾਇਤਾਂ ਪਹਿਲਾਂ ਜਾਰੀ ਕੀਤੀ, ਉਹ ਉਹਨਾਂ ਦਾ 5 ਸਾਲ ਦਾ।